ਮਲੇਰਕੋਟਲਾ ਜ਼ਿਲ੍ਹਾ ਬਣਿਆ ਤੇ ਜ਼ਿਲ੍ਹੇ ਦੇ ਲਈ ਜੋ ਬੁਨਿਆਦੀ ਬਿਲਡਿੰਗਾਂ ਦੀ ਜ਼ਰੂਰਤ ਹੁੰਦੀ ਹੈ ਹੁਣ ਇੱਕ ਇੱਕ ਕਰਕੇ ਉਹ ਪੂਰੀਆਂ ਹੋ ਰਹੀਆਂ ਨੇ ਇਹ ਇਹ ਮੈਡੀਕਲ ਕਾਲਜ ਉਹ ਆ ਬਹੁਤ ਰੌਲਾ ਪਿਆ ਜਗ੍ਹਾ ਨਹੀਂ ਮਿਲ ਰਹੀ ਜਗ੍ਹਾ ਉਧਰ ਹੋਗੀ ਜਗ੍ਹਾ ਇਧਰ ਹੋਗੀ ਜਾਂ ਫਿਰ ਸੰਦਰੂਰ ਚਲਾ ਗਿਆ ਮੈਡੀਕਲ ਕਾਲਜ ਬਹੁਤ ਲੰਬਾ ਸਮਾਂ ਪੈਣਾ ਸ਼ਾਨੀ 45 ਸਾਲ ਪਹਿਲਾਂ ਇਹ ਸੋਚਦੇ ਹੁੰਦੇ ਸੀ ਵੀ ਜੇ ਇੱਥੇ ਮਲੇਰ ਕੋਲੇ ਦੀ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣ ਜਾਵੇ ਤਾਂ ਇੱਕ ਬਹੁਤ ਵੱਡੀ ਗੱਲ ਹੋਏਗੀ ਉਸ ਦਾ ਨਕਸ਼ਾ ਉਸ ਦਾ ਇਨਫਰਾਸਟ੍ਰਕਚਰ ਕਿਦਾਂ ਦਾ ਹੋਏਗਾ ਉਹਦੇ ਕਿੰਨਾ ਸਟਾਫ ਹੋਏਗਾ ਮੈਡੀਕਲ ਸਟਾਫ ਪੈਰਾ ਮੈਡੀਕਲ ਸਟਾਫ ਉਹਦੇ ਹਾਸਟਲਸ ਵਗੈਰਾ ਉਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਉਹ ਜਿਹੜੀ ਡਿਟੇਲਡ ਰਿਕੁਆਇਰਮੈਂਟਸ ਰਿਪੋਰਟ ਹੈ ਡਆਰਪੀ ਉਹ ਤਿਆਰ ਕੀਤੀ ਗਈ ਇਹ ਇਹ ਐਡਾ ਵੱਡਾ ਇਦਾਰਾ ਮਲੇਰ ਕੋਲੇ ਦੀ ਇਸ ਧਰਤੀ ਤੇ ਕਾਇਮ ਹੋਣ ਜਾ ਰਿਹਾ ਹੈ ਕਿ ਜਿਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਸਰ ਮਾਣ ਮਹਿਸੂਸ ਹੁੰਦਾ ਆ ਕਿ ਇਹ ਜਿਹੇ ਇਤਿਹਾਸਕ ਕੰਮ ਜਿਹੜੇ ਨੇ ਉਹ ਤੁਹਾਡੇ ਹੱਥਾਂ ਦੇ ਨਾਲ ਤੁਹਾਡੀ ਕਾਰਗੁਜ਼ਾਰੀ ਦੇ ਨਾਲ ਚੱਲ ਰਹੇ ਨੇ ਜੋ ਕਹਿ ਸਕਦੇ ਆ ਕਿ ਮਲੇਰ ਕੋਟਲਾ ਦੀ ਆਬਾਦ ਰਹਿੰਦੇ ਸਮੇਂ ਤੱਕ ਨਹੀਂ ਭੁੱਲ ਸਕਦੀ ਕਿਉਂਕਿ ਐਡੇ ਵੱਡੇ ਮੈਡੀਕਲ ਕਾਲਜ, ਐਸਐਸਆਈ ਹਸਪੀਟਲ ਤੇ ਇੱਦਾਂ ਸਾਰਾ ਕੁਝ ਹੋਰ ਪ੍ਰਾਈਮ ਲੋਕੇਸ਼ਨ ਆ। ਸਵਾਗਤ ਆਪ ਸਭ ਦਾ ਮਹਾ ਸੁਖਾ ਖੇੜੀਵਾਲਾ ਮਲੇਰ ਕੋਟਲਾ ਜ਼ਿਲ੍ਹਾ ਬੜਿਆਂ ਤੇ ਜ਼ਿਲ੍ਹੇ ਦੇ ਲਈ ਜੋ ਬੁਨਿਆਦੀ ਬਿਲਡਿੰਗਾਂ ਦੀ ਜ਼ਰੂਰਤ ਹੁੰਦੀ ਹੈ ਹੁਣ ਇੱਕ ਇੱਕ ਕਰਕੇ ਉਹ ਪੂਰੀਆਂ ਹੋ ਰਹੀਆਂ ਨੇ ਕੀਤੇ ਵਾਅਦੇ ਪੂਰੇ ਹੋ ਰਹੇ ਨੇ ਮੇਰੇ ਹੱਥ ਦੇ ਵਿੱਚ ਇਹ ক্লোਜ਼ ਕਰਕੇ ਦਿਖਾ ਦਿਓ ਇਹ ਹਸਪੀਟਲ ਦਾ ਨਕਸ਼ਾ ਆ ਜਾਂ ਮੈਡੀਕਲ ਕਾਲਜ ਦਾ ਨਕਸ਼ਾ ਆ ਤੇ ਇਹ ਮੈਡੀਕਲ ਕਾਲਜ ਉਹ ਆ ਬਹੁਤ ਰੌਲਾ ਪਿਆ ਜਗ੍ਹਾ ਨਹੀਂ ਮਿਲ ਰਹੀ ਜਗ੍ਹਾ ਉਧਰ ਹੋਗੀ ਜਗ੍ਹਾ ਇਧਰ ਹੋਗੀ ਜਾਂ ਫਿਰ ਸੰਗਰੂਰ ਚਲਾ ਗਿਆ ਮੈਡੀਕਲ ਕਾਲਜ ਤੇ ਆ ਇੰਨੀਆਂ ਰਿਕੁਆਇਰਮੈਂਟਸ ਇੰਨੀਆਂ ਮਤਲਬ ਚੀਜ਼ਾਂ ਨੇ ਜਿਨ੍ਹਾਂ ਨੂੰ ਕੇ ਪੂਰਾ ਕਰਕੇ ਸੈਂਟਰ ਸਰਕਾਰ ਤੱਕ ਪਹੁੰਚਾਇਆ ਗਿਆ ਮਲੇਰ ਕੋਟਲਾ ਦੇ ਵ代ਾਇਕ ਡਾਕਟਰ ਜਬੀਲਉ ਰਹਿਮਾਨ ਵੱਲੋਂ ਜਿਸ ਦੇ ਤਹਿਤ ਅੱਜ ਖੁਸ਼ਖਬਰੀ ਇਹ ਆ ਕਿ ਮੈਡੀਕਲ ਕਾਲਜ ਔਰ ਸੱਤ ਮਲੇਰ ਕੋਟਲਾ ਦੇ ਲਾਗੇ ਤੇ ਗਏ ਸੱਤ ਜ਼ਿਲ੍ਹੇ ਨੇ ਜਿੱਥੇ ESI ਹਸਪੀਟਲ ਨਹੀਂ ਹੈਗਾ ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ ਸੀ ਮਜ਼ਦੂਰ ਲੋਕਾਂ ਨੂੰ ਜਿਹੜੇ ਫੈਕਟਰੀਆਂ ਵਿੱਚ ਕੰਮ ਕਰਦੇ ਨੇ ਤੇ ਹੁਣ 9 ਕਰੋੜ ਤੋਂ ਵਧੇਰੇ ਦੀ ਅਮਾਉਂਟ ਜਾਰੀ ਹੋ ਚੁੱਕੀ ਹੈ ESI ਹਸਪੀਟਲ ਦੀ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਕਿ ਇੰਨਾ ਵੱਡਾ ਉਪਰਾਲਾ ESI ਹਸਪੀਟਲ ਦਾ ਜਿਹੜਾ ਉਹ ਤੁਹਾਡੇ ਯਤਨ ਸਦਕਾ ਹੋ ਪਾਇਆ ਨਹੀਂ ਲੈਂਡ ਲੈਣਾ ਇੰਨੀਆਂ ਰਿਕੁਆਇਰਮੈਂਟਸ ਤੇ ਨਾ ਜ਼ਿਆਦਾ ਕੁਝ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਡਾਇਨਾਮਿਕ ਰਹਿਨਮਾਈ ਦੇ ਹੇਠ ਉਹ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਔਰ ਦੇਸ਼ ਦੀ ਰਾਜਨੀਤੀ ਵਿੱਚ ਇਨਕਲਾਬ ਪੈਦਾ ਕਰਨ ਵਾਲੀ ਉਹ ਮਹਾਨ ਸ਼ਖਸੀਅਤ ਦੀ ਦੂਰ ਅੰਦੇਸ਼ੀ ਵਾਲੀ ਸੋਚ ਔਰ ਰਣਨੀਆ ਬਹੁਤ ਹੀ ਲੋਕਪੱਖੀ ਨੀਤੀਆਂ ਕਰਕੇ ਅੱਜ ਮਲੇਰਕੋਲੀ ਦੇ ਇਸ ਇਤਿਹਾਸਿਕ ਧਰਤੀ ਤੇ ਅਸੀਂ ਮੈਡੀਕਲ ਕਾਲਜ ਬਣਾਉਣ ਦੇ ਲਈ ਅਗਲਾ ਜਿਹੜਾ ਸਟੈਪ ਹੈ ਜਿਹੜੀਆਂ ਉਸ ਦੇ ਰਿਕੁਆਇਰਮੈਂਟਸ ਹਨ ਉਸ ਤਾਲੂਕ ਨਾਲ ਅਸੀਂ ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਕਰਕੇ ਉਹ ਸੈਂਟਰ ਗਵਰਨਮੈਂਟ ਨੂੰ ਭੇਜ ਦਿੱਤੀਆਂ ਹਨ ਔਰ ਉਥੋਂ ਪ੍ਰਵਾਨਗੀ ਆਉਣ ਤੋਂ ਬਾਅਦ ਇਨਸ਼ਾਅੱਲਾ ਬੜੀ ਛੇਤੀ ਫਿਰ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜਾਏਗਾ ਮੈਡੀਕਲ ਕਾਲਜ ਆਨ ਦੇ ਨਾਲ ਜਿੱਥੇ ਮਲੇਰ ਕੋਲਾ ਔਰ ਮਲੇਰ ਕੋਲਾ ਦੇ ਹਾਲੇ-ਦਾਲੇ ਦੇ ਬਹੁਤ ਲੋਕਾਂ ਨੂੰ ਵੱਡਾ ਫਾਇਦਾ ਹੋਣਾ ਹੈ ਇਸ ਦੇ ਨਾਲ ਨਾਲ ਮਲੇਰ ਕੋਲੇ ਦੀ ਵੱਡੀ ਡਿਵੈਲਪਮੈਂਟ ਵੀ ਹੋਣੀ ਹੈ ਔਰ ਮੈਡੀਕਲ ਕਾਲਜ ਇੱਕ ਐਡੀ ਵੱਡੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ ਮੈਂ ਸਮਝਦਾ ਹਾਂ ਕਿ ਅਸੀਂ ਬਹੁਤ ਲੰਬਾ ਸਮਾਂ ਪਹਿਨਾ 40-45 ਸਾਲ ਪਹਿਨਾ ਇਹ ਸੋਚਦੇ ਹੁੰਦੇ ਸੀ ਵੀ ਜੇ ਇੱਥੇ ਮਲੇਰਕੋਲ ਦੀ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣ ਜਾਵੇ ਤਾਂ ਇੱਕ ਬਹੁਤ ਵੱਡੀ ਗੱਲ ਹੋਏਗੀ ਅੱਜ ਉਹ ਸੁਪਨਾ ਜਿਹੜਾ ਹੈ ਸਾਕਾਰ ਹੋਣ ਜਾ ਰਿਹਾ ਹੈ ਔਰ ਬਿਲਕੁਲ ਇਨ ਦਾ ਹਾਰਟ ਆਫ ਦਾ ਸਿਟੀ ਮਲੇਰਕੋਲ ਦਾ ਡਿਫੈਂਸ ਲੈਂਡ ਜਿਹਦੇ ਬਾਰੇ ਇਹ ਸੀ ਕਿ ਇਹ ਇਸ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਉਹਦੇ ਲਈ ਅਨਥਕ ਕੋਸ਼ਿਸ਼ਾਂ ਕੀਤੀਆਂ ਗਈਆਂ ਔਰ ਵੱਡੀ ਜਦੋਜਹਿਦ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੇ ਦੀ ਇਤਨਾ ਸਦਕਾ ਉਹ ਜਿਹੜੇ ਪੌਣੇ 200 ਬਿਗੇ ਡਿਫੈਂਸ ਲੈਂਡ ਜਿਹੜੀ ਹੈ ਉਹ ਅਸੀਂ ਖਰੀਦਣ 'ਚ ਸਫਲ ਹੋਏ ਆਂ ਜਿੱਥੇ ਮੈਡੀਕਲ ਕਾਲਜ ਵੀ ਬੰਨਣਾ ਹੈ ਹਸਪੀਟਲ ਵੀ ਬੰਨਣਾ ਹੈ ਤੇ ਉਸ ਲੈਂਡ ਪ੍ਰਾਪਤੀ ਤੋਂ ਬਾਅਦ ਉਹਦਾ ਉਹਦੇ ਮਿਊਟੇਸ਼ਨ ਤੋਂ ਬਾਅਦ ਜਿਹੜਾ ਅਗਲਾ ਪੜਾ ਸੀ ਮੈਡੀਕਲ ਕਾਲਜ ਨੂੰ ਬਣਾਉਣ ਦੇ ਸਿਲਸਿਲੇ 'ਚ ਉਸ ਦਾ ਨਕਸ਼ਾ ਉਸ ਦਾ ਇਨਫਰਾਸਟ੍ਰਕਚਰ ਕਿਦਾਂ ਦਾ ਹੋਏਗਾ ਉਹਦੇ ਕਿੰਨਾ ਸਟਾਫ ਹੋਏਗਾ ਮੈਡੀਕਲ ਸਟਾਫ ਪੈਰਾਮੈਡੀਕਲ ਸਟਾਫ ਉਹਦੇ ਹਾਸਟਲਸ ਵਗੈਰਾ ਉਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਉਹ ਜਿਹੜੀ ਡਿਟੇਲਡ ਰਿਕੁਆਇਰਮੈਂਟਸ ਰਿਪੋਰਟ ਹੈ DRP ਉਹ ਤਿਆਰ ਕੀਤੀ ਗਈ ਔਰ ਉਹ ਤਿਆਰ ਕਰਕੇ ਸੈਂਟਰ ਗਵਰਨਮੈਂਟ ਨੂੰ ਭੇਜੀ ਗਈ ਹੈ ਕਿਉਂਕਿ ਇਹ ਮੈਡੀਕਲ ਕਾਲਜ ਜਿਹੜਾ ਹੈ ਇਹ 60 40 ਦੀ ਰੇਸ਼ੋ ਵਿੱਚ ਬਣੇਗਾ 60% ਸੈਂਟਰ ਗਵਰਨਮੈਂਟ ਤੇ 40% ਪੰਜਾਬ ਗਵਰਨਮੈਂਟ ਇਹਦੇ ਤੇ ਖਰਚਾ ਕਰੇਗੀ ਔਰ ਉਸ ਤੋਂ ਬਾਅਦ ਕਾਲਜ ਜਦੋਂ ਰਾਨਾ ਹੋਏਗਾ ਤੇ ਸਾਰਾ ਖਰਚਾ ਪੰਜਾਬ ਗਵਰਨਮੈਂਟ ਚੱਕੇਗੀ ਔਰ ਪੰਜਾਬ ਗਵਰਨਮੈਂਟ ਹੀ ਇਸ ਕਾਲਜ ਨੂੰ ਚਲਾਏਗੀ तकरीबन 5 ਕਰੋੜ ਰੁਪਇਆ ਹਰ ਮਹੀਨੇ ਇਹਦਾ ਖਰਚਾ ਹੋਏਗਾ ਉਹ ਪੰਜਾਬ ਗਵਰਨਮੈਂਟ ਬੇਅਰ ਕਰੇਗੀ ਮੈਂ ਸਮਝਦਾ ਹਾਂ ਕਿ ਇਹ ਐਡਾ ਵੱਡਾ ਇਦਾਰਾ ਮਲੇਰ ਕੋਲੇ ਦੀ ਇਸ ਧਰਤੀ ਤੇ ਕਾਇਮ ਹੋਣ ਜਾ ਰਿਹਾ ਹੈ ਕਿ ਜਿਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਸਰ ਮਾਣ ਮਹਿਸੂਸ ਹੁੰਦਾ ਆ ਕਿ ਇਹ ਜਿਹੇ ਇਤਿਹਾਸਕ ਕੰਮ ਜਿਹੜੇ ਨੇ ਉਹ ਤੁਹਾਡੇ ਹੱਥਾਂ ਦੇ ਨਾਲ ਤੁਹਾਡੀ ਕਾਰਗੁਜ਼ਾਰੀ ਦੇ ਨਾਲ ਚੱਲ ਰਹੇ ਨੇ ਜੋ ਕਹਿ ਸਕਦੇ ਆ ਕਿ ਮਲੇਰਕੋਟਲਾ ਦੀ ਆਵਾਮ ਰਹਿੰਦੇ ਸਮੇਂ ਤੱਕ ਨਹੀਂ ਪਹੁੰਚ ਸਕਦੀ ਕਿਉਂਕਿ ਐਡੇ ਵੱਡੇ ਮੈਡੀਕਲ ਕਾਲਜ ਐਸਐਸਆਈ ਹਸਪੀਟਲ ਤੇ ਇੱਦਾਂ ਸਾਰਾ ਕੁਝ ਹੋਰ ਪ੍ਰਾਈਮ ਲੋਕੇਸ਼ਨ ਫੌਜ ਦੀ ਜਗਾ ਜਿਹੜੀ ਕਿ ਇੰਨੀ ਔਖੀ ਲੈਣੀ ਬਣਦੀ ਆ ਤਾਂ ਤੁਸੀਂ ਇਹ ਦੇਖਦੇ ਹੋ ਐਮਐਲਏ ਸਾਹਿਬ ਦੀ ਯਤਨਾਂ ਸਦਕਾ ਉਹ ਲੈਂਡ ਜਿਹੜੀ ਹੈਗੀ ਆ ਇਹ ਵੈਨ ਕਿ ਨਾ ਪ੍ਰਾਈਮ ਲੋਕੇਸ਼ਨ ਸ਼ਹਿਰ ਦੀ ਆ ਜਿੱਥੇ ਹਾਈਵੇਜ਼ ਲੱਗਦੇ ਨੇ ਪਟਿਆਲਾ ਨੱਬਾ ਮਲੇਰ ਕੋਡਲਾ ਸੰਗਰੂਰ ਹਾਈਵੇ ਤੇ ਲੈ ਕੇ ਆਤੀ ਆ ਸਰ ਮਾਨ ਮੈਂ ਸਹਿੂਗਾ ਕਿ ਇਨਾ ਕੁਝ ਆਪਾਂ ਆਬਾਮਲੇ ਕਰਕੇ ਜਾਈਏ ਮੈਂ ਇਸ ਮੌਕੇ ਤੇ ਰੱਬ ਦਾ ਇੱਕ ਨਿਮਾਨਾ ਜਿਹਾ ਬੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਆਪਣੇ ਪਰਵਰਿਧਿਕਾਰ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਸ ਨੇ ਮੇਰੇ ਵਰਗੇ ਨਿਮਾਨੇ ਜੇ ਬੰਦੇ ਨੂੰ ਇਹ ਮੌਕਾ ਦਿੱਤਾ ਕਿ ਮੈਂ ਇਸ ਸੰਬੰਧ ਵਿੱਚ ਕੁਝ ਥੋੜਾ ਬਹੁਤ ਜਦੋਂ ਜਹਿਦ ਕਰ ਸਕਿਆ ਹਾਂ ਔਰ ਇਸ ਦਾ ਸਾਰਾ ਸਿਹਰਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਔਰ ਪਾਰਟੀ ਦੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਾਂਦਾ ਹੈ ਤੇ ਜਿਨ੍ਹਾਂ ਦੀ ਦੂਰ ਅੰਦੇਸ਼ੀ ਵਾਲੀ ਸੋਚ ਨੇ ਮਲੇਰ ਕੋਲੇ ਐਡਾ ਵੱਡਾ ਇਹ ਦਾਰਾ ਕਾਇਮ ਕਰਨ ਵਾਸਤੇ ਹਰ ਸੰਭਵ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ ਔਰ ਹਰ ਸੰਭਵ ਜਿਹੜਾ ਹੈ ਅਪਰਾਲਾ ਕੀਤਾ ਹੈ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਸੈਂਟਰ ਗਵਰਨਮੈਂਟ ਔਰ ਪੰਜਾਬ ਗਵਰਨਮੈਂਟ ਦੋਵਾਂ ਗਵਰਨਮੈਂਟਾਂ ਦੇ ਸ਼ੇਅਰਿੰਗ ਨਾਲ ਇਹ ਮੈਡੀਕਲ ਕਾਲਜ ਬੰਨਾ ਹੈ 60 40 ਦੀ ਰੇਸ਼ੋ ਹੈ ਸੈਂਟਰ ਗਵਰਨਮੈਂਟ ਦਾ ਵੀ ਇਹਦੇ ਚ ਪੂਰਾ ਰੋਲ ਹੈ ਅਸੀਂ ਸਮਝਦੇ ਹਾਂ ਕਿ ਸੈਂਟਰ ਗਵਰਨਮੈਂਟ ਨੇ ਮਲੇਰ ਕੋਲੇ ਨੂੰ ਚੁਣ ਕੇ ਇਸ ਇਲਾਕੇ ਦੇ ਆ ਲੋਕਾਂ ਲਈ ਇੱਕ ਬਹੁਤ ਵਧੀਆ ਫੈਸਲਾ ਲਿਆ ਹੈ। ਔਰ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਨੇ ਜਿਹੜਾ ਐਸਈ ਹਸਪੀਟਲ ਮਲੇਰ ਕੋਲੇ ਦੀ ਇਸ ਧਰਤੀ ਤੇ ਬਣਾਉਣ ਦਾ ਫੈਸਲਾ ਲਿਆ ਹੈ ਜਿਹਦੇ ਲਈ 7.81 ਏਕੜ ਜ਼ਮੀਨ ਜਿਹੜੀ ਹੈ ਉਹ ਖਰੀਦ ਲਈ ਗਈ ਹੈ। ਔਰ ਜ਼ਮੀਨ ਖਰੀਦਣ ਤੋਂ ਬਾਅਦ ਇਸ ਨੂੰ ਵੀ ਲਗਭਗ 200 ਕਰੋੜ ਰੁਪਏ ਦੇ ਖਰਚੇ ਨਾਲ ਐਸਈ ਹਸਪੀਟਲ ਬਣੇਗਾ। ਔਰ ESP ESI ਹਸਪੀਟਲ ਬਣਨ ਦੇ ਨਾਲ ਲਹਿਰੇ ਗਾਗੇ ਤੋਂ ਲੈ ਕੇ ਇੱਧਰ ਖੰਨੇ ਤੱਕ ਤੇ ਇੱਧਰ ਜਗਰਾਉਂ ਰੇ ਕੋਟ ਤੱਕ ਸਾਰੇ ਇਲਾਕੇ ਦੇ ਪੂਰੇ ਇਲਾਕੇ ਨੂੰ ਉਸ ESI ਹਸਪੀਟਲ ਦਾ ਫਾਇਦਾ ਪਹੁੰਚੇਗਾ ਸਾਰੇ ਸਾਡੇ EMPLOYEES ਜਿੰਨੇ ਵੀ ਡਿਪਾਰਟਮੈਂਟਾਂ ਦੇ EMPLOYEES ਹਨ ਔਰ ਜਿੰਨੇ ਵੀ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਲੋਕ ਹਨ ਇਹਨਾਂ ਸਾਰਿਆਂ ਨੂੰ ਉਸ ਹਸਪੀਟਲ ਦਾ ਫਾਇਦਾ ਹੋਏਗਾ ਉਹਨਾਂ ਦੀਆਂ ਸਾਰੀਆਂ ਫੈਮਿਲੀਆਂ ਨੂੰ ਵੀ ਮੁਫਤ ਇਲਾਜ ਦੀ ਸਹੂਲਤ ਇਹ ਐਸਾਈ ਹਸਪੀਟਲ ਦੇ ਵਿੱਚ ਪ੍ਰੋਵਾਈਡ ਕੀਤੀ ਜਾਏਗੀ ਜੋ ਮੈਡੀਕਲ ਕਾਲਜ ਬਣਨ ਜਾ ਰਿਹਾ ਉਸ ਮੈਡੀਕਲ ਕਾਲਜ ਦਾ ਕੋਈ ਨਾਮ ਸੁਜੈਸਟ ਕੀਤਾ ਕਿਉਂਕਿ ਤੁਹਾਨੂੰ ਜਿਵੇਂ ਪਤਾ ਹੀ ਹੈ ਇਤਿਹਾਸਿਕ ਸ਼ਹਿਰ ਆ ਔਰ ਪਾਈ ਚਰਕਸਾਨ ਵਾਲਾ ਸ਼ਹਿਰ ਆ ਕੋਈ ਨਾਮ ਸੁਜੈਸਟ ਹੋਇਆ ਹੈ ਹਾਂਜੀ ਆ ਮਤਲਬ ਹੈ ਵੀ ਸੈਂਟਰ ਗਵਰਨਮੈਂਟ ਵੱਲੋਂ ਪਰਵਾਨਗੀ ਆਉਣ ਤੋਂ ਬਾਅਦ ਇਨਸ਼ਾਅੱਲਾ ਫਿਰ ਇਹ ਚੀਜ਼ਾਂ ਤੈਅ ਕਰਾਂਗੇ ਔਰ ਉਸ ਦੇ ਨਾਲ ਦੀ ਨਾਲ ਉਹਦੀ ਫਾਊਂਡੇਸ਼ਨ ਸਟੋਨ ਰੱਖਣ ਦੀ ਜਿਹੜੀ ਸੈਰੇਮਨੀ ਹੈ ਉਸ ਨੂੰ ਕਰਨ ਵਾਸਤੇ ਵੀ ਪਲਾਨ ਕਰਾਂਗੇ ਜੀ ਔਰ ਆਖਰੀ ਸਵਾਲ ਹੈ ਯਾ ਸਰ ਕਿ ਜ਼ਿਲ੍ਹਾ ਮਲੇਰਕੋਟਲਾ ਲਈ ਕੁਝ ਨਵੇਂ ਪ੍ਰਜੈਕਟਸ ਕੁਝ ਥੋੜੇ ਬਸ ਅਲਫਾਜ਼ ਦੱਸ ਸਕਦੇ ਹੋ ਔਰ ਮਿਲ ਸਕਦੇ ਨੇ ਵੱਡੇ ਤੋਹਫੇ ਵੱਡੇ ਕਹਿ ਸਕਦੇ ਹਾਂ ਕਾਰਜ ਜਲਦੀ ਹਾਂ ਬਿਲਕੁਲ ਜੀ ਇੱਕ ਅਸੀਂ ਜਿੱਥੇ ਇਸ ਵਕਤ ਖੜੇ ਇਹ ਗੁਫ਼ਤਗੂ ਕਰ ਰਹੇ ਹਾਂ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਣਾਇਆ ਜਾ ਰਿਹਾ ਹੈ ਔਰ ਉਹਦੇ ਲਈ ਵੀ ਮੈਂ 111 ਕਰੋੜ ਰੁਪਏ ਦੀ ਪ੍ਰਪੋਜ਼ਲ ਮਨਾ ਕੇ ਪੰਜਾਬ ਗਵਰਨਮੈਂਟ ਨੂੰ ਦਿੱਤੀ ਸੀ ਉਹ ਮੈਨੂੰ ਮਤਲਬ ਵੀ ਉਮੀਦ ਹੈ ਕਿ ਉਹ ਥੋੜੇ ਦਿਨਾਂ ਚ ਉਸ ਜਿਹੜੀ ਪ੍ਰੋਜੈਕਟ ਹੈ ਉਸ ਨੂੰ ਵੀ ਅਸੀਂ ਮਤਲਬ ਪਰਵਾਨਗੀ ਪ੍ਰਾਪਤ ਕਰਕੇ ਇੱਥੇ ਸ਼ੁਰੂ ਕਰਾਂਗੇ ਇਸੇ ਤਰ੍ਹਾਂ ਹੀ ਮਲੇਰਕੋਲਾ ਜਿਹੜਾ ਬੱਸ ਸਟੈਂਡ ਹੈ ਉਸ ਨੂੰ ਵੀ ਅਸੀਂ ਆਧੁਨਿਕ ਬੱਸ ਸਟੈਂਡ ਬਣਾਉਣ ਵਾਸਤੇ ਤਕਰੀਬਨ 9.5 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਮਨਜ਼ੂਰ ਕਰਾਈ ਹੈ ਤੇ ਉਹਦੀ ਵੀ ਅਸੀਂ ਮਤਲਬ ਵੀ ਸ਼ੁਰੂਆਤ ਬੜੀ ਜਲਦੀ ਕਰਾਂਗੇ ਆਖੀ ਸਵਾਲ ਕੋਈ ਸਰਕਾਂ ਦਾ ਜਾਲ ਵੀ ਆ ਹੁਣੇ ਅਸੀਂ ਪਰਸੋਂ ਹੀ ਮਤਲਬ ਵੀ ਮੈਂ 6 ਸੜਕਾਂ ਦੀ ਸ਼ੁਰੂਆਤ ਕਰਾ ਕੇ ਆਏ ਆਂ ਔਰ 25 ਸੜਕਾਂ ਇੱਕੋ ਟਾਈਮ 'ਚ ਬਣਵਾਈਆਂ ਜਾ ਰਹੀਆਂ ਨੇ ਮਲੇਰ ਕੋਲਾ ਦੇ ਪਿੰਡੂ ਖੇਤਰ ਵਿੱਚ ਮੈਂ ਸਮਝਦਾ ਹਾਂ ਮੈਂਨੇ ਆਪਣੀ ਜ਼ਿੰਦਗੀ 'ਚ ਕਦੇ ਇਹ ਨਹੀਂ ਦੇਖਿਆ ਤੇ ਪਿੰਡੂ ਖੇਤਰ ਦੇ ਵਿੱਚ 25 ਸੜਕਾਂ ਇੱਕੋ ਸਮੇਂ ਮਨਜ਼ੂਰ ਹੋਈਆਂ ਹਨ ਔਰ ਉਹਨਾਂ ਨੂੰ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੋਵੇ ਤੇ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਵੀ ਅਸੀਂ ਕਈ ਪ੍ਰੋਜੈਕਟ ਜਿਹੜੇ ਨਾ ਸ਼ੁਰੂ ਕੀਤੇ ਹੋਏ ਨਾ ਜਿਵੇਂ ਆਦਮਬਾਲ ਰੋਡ ਤੇ ਅਸੀਂ ਟ੍ਰੀਟਮੈਂਟ ਪਲਾਂਟ ਲਗਾਇਆ 29 ਕਰੋੜ ਰੁਪਏ ਦਾ ਔਰ 45 ਸਾਲ ਪਿਛਲੀਆਂ ਸਰਕਾਰਾਂ ਜਿਹੜੀਆਂ ਕੂੜਾ ਕਰਕਟ ਔਰ ਗੰਧ ਪਾਉਂਦੀਆਂ ਰਹੀਆਂ ਬੱਸ ਸਟੈਂਡ ਦੀ ਬੈਕ ਸਾਈਡ ਔਰ ਕੂੜੇ ਦੇ ਪਹਾੜ ਸਨ ਅਸੀਂ ਉਹ ਮਤਲਬ ਬਾਰਲੀ ਕੰਪਨੀ ਨੂੰ ਠੇਕਾ ਦੇ ਕੇ ਨੌਇਡਾ ਤੋਂ ਅਸੀਂ ਕੰਪਨੀ ਬੁਲਾਈ ਉਹਨੂੰ ਠੇਕਾ ਦੇ ਕੇ ਅਸੀਂ ਉਹ ਸਾਰੇ ਕੂੜੇ ਦੇ ਡੰਪ ਚਕਾਏ ਨਾ ਔਰ ਹੁਣ ਫਿਲਹਾਲ ਉਹ ਮਤੂਈ ਰੋਡ ਤੇ ਜਿਹੜਾ ਡੰਪ ਹੈ ਉਸ ਨੂੰ ਚੱਕਣ ਚ ਲੱਗੇ ਹੋਏ ਨਾ ਤੇ ਅਸੀਂ ਪੂਰੇ ਮਲੇਰ ਕੋਲੇ ਦੇ ਅੰਦਰ ਜੋ ਇੱਕ ਸਦੀਆਂ ਪੁਰਾਣਾ ਨਾਲਾ ਸੀ ਜਿੱਥੋਂ ਬਿਮਾਰੀਆਂ ਫੈਲਦੀਆਂ ਸੀ ਮੱਖੀ ਮੱਛਰ ਤੇ ਹੋਰ ਬਹੁਤ ਸਾਰੇ ਮਤਲਬ ਇਹ ਜਿੱਥੋਂ ਬਦਬੂ ਦੇ ਨਾਲ ਭੈੜੀ 스멜 ਦੇ ਨਾਲ ਸਾਰੇ ਸ਼ਹਿਰ ਨੂੰ ਦਿੱਕਤ ਸੀ ਉਹ ਅਸੀਂ ਬੰਦ ਕਰਾ ਕੇ ਉੱਥੇ ਵੱਡੇ ਵੱਡੇ ਪਾਈਪ ਪਾਏ ਹਨ ਤੇ ਇਸ ਤਰ੍ਹਾਂ ਹੀ ਅਸੀਂ ਸ਼ਹਿਰ ਦੇ ਅੰਦਰ ਵੀ ਵਧੀਆ ਰੋਡਸ ਜਿਹੜੀਆਂ ਦਿੱਤੀਆਂ ਨਾ ਜਿਵੇਂ ਤੁਸੀਂ ਲੋਹੇ ਬਾਜ਼ਾਰ ਤੋਂ ਲੈ ਲਓ ਇੱਧਰ ਨਕੇਲੋਂ ਗੇਟ ਕੇਲੋਂ ਗੇਟ ਤੋਂ ਨਹਿਰੂ ਮਾਰਕੀਟ ਤੇ ਦੂਸਰੀ ਜਿਹੜੀ ਕਮਲ ਸਨਮਾ ਰੋਡ ਜਿਹਨੂੰ ਅਸੀਂ ਹੁਣ ਡਾਕਟਰ ਏ ਪੀ ਜੇ ਅਬਦੁਲ ਕਲਾਮ ਸਾਹਿਬ ਰੋਡ ਦਾ ਨਾਮ ਦਿੱਤਾ ਹੈ ਉਹ ਸੱਟੇ ਚੌਂਕ ਤੇ ਸੱਟੇ ਚੌਂਕ ਤੋਂ ਤੁਸੀਂ ਅੱਗੇ ਅਸੀਂ ਹੁਣ ਉਰਦੂ ਅਕੈਡਮੀ ਦੇ ਅੱਗੇ ਦੀ ਹੁੰਦੇ ਹੋਏ ਇਹ ਸੜਕ ਗਾਂਹ ਕਲੱਬ ਚੌਕ ਤੋਂ ਲੈ ਕੇ ਅਸੀਂ ਸਰੰਦੀ ਗੇਟ ਤੱਕ ਉਹ ਸੜਕ ਵੀ ਨਵੀਂ ਵਧੀਆ ਬਣਾਉਣ ਜਾ ਰਹੇ ਹਾਂ ਉਹ ਅਸੀਂ ਮਤਲਬ ਛੇਤੀ ਹੀ ਮਹੀਨੇ ਦੇ ਮਹੀਨੇ ਚੋਂ ਸ਼ੁਰੂ ਕਰ ਲਵਾਂਗੇ ਤੇ ਉਸ ਨੂੰ ਵੀ ਅਸੀਂ ਬਹੁਤ ਵਧੀਆ ਰੋਡ ਬਣਾਵਾਂਗੇ ਸ਼ਹਿਰ ਦੀ ਜਿਹੜੇ ਹੈ ਉਥੇ ਦੀ ਲੋਕਾਂ ਜਿਹੜੀ ਦਿੱਕਤ ਹੈ ਉਸ ਨੂੰ ਦੂਰ ਕਰਾਂਗੇ ਔਰ ਵੱਡੀ ਗੱਲ ਮੈਂ ਇੱਕ ਹੋਰ ਦੱਸਾਂ ਕਿ ਮਲੇਰ ਕੋਟਲਾ ਸ਼ਹਿਰ ਨੂੰ ਓਵਰ ਲੋਡ ਤੋਂ ਅੰਡਰ ਲੋਡ ਕੀਤਾ ਗਿਆ ਜੀ ਹਾਂ ਮੈਂ ਪੀਐਸ ਪੀਸੀਐਲ ਦੀ ਗੱਲ ਕਰਦੇ ਆ ਪਾਵਰ ਕਾਮਨੀ ਦੀ ਗੱਲ ਕਰ ਰਿਹਾ ਐਮਐਲਏ ਮਲੇਰ ਕੋਟਲਾ ਵੱਲੋਂ ਕੁਝ ਹੀ ਦਿਨ ਪਹਿਲਾਂ ਉਦਘਾਟਨ ਕੀਤਾ ਗਿਆ ਇਸ ਨਵੇਂ ਪ੍ਰੋਜੈਕਟ ਦਾ ਜੋ ਕਰੋੜਾਂ ਰੁਪਏ ਦਾ ਪ੍ਰੋਜੈਕਟ ਆ ਜਿਸ ਦੇ ਤਹਿਤ ਮਲੇਰ ਕੋਟਲਾ ਨੂੰ ਹੁਣ ਅੰਡਰ ਲੋਡ ਕੀਤਾ ਗਿਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਬਿਜਲੀ ਕੱਟ ਥੋੜੇ-ਮੋٹے ਸੀ ਵੀ ਉਹ ਵੀ ਨਹੀਂ ਲੱਗਣਗੇ ਤੇ ਬਹੁਤ ਸਾਰੇ ਕੰਮ ਨੇ ਜੋ ਮਲੇਰ ਕੋਟਲਾ ਜ਼ਿਲ੍ਹਾ ਦੇ ਵਿੱਚ ਹੋਣ ਵਾਲੇ ਸੀ ਜੋ ਬਕਾਇਦਾ ਲਗਾਤਾਰ ਇੱਕ-ਇੱਕ ਕਰਕੇ ਪੂਰੇ ਹੁੰਦੇ ਜਾ ਰਹੇ ਨੇ ਵਿਧਾਇਕ ਮਲੇਰ ਕੋਟਲਾ ਡਾਕਟਰ ਜਮਿਲੂ ਰਹਿਮਾਨ ਸਾਹਿਬ ਵੀ ਇਹ ਕਹਿ ਸਕਦੇ ਨੇ ਜਦਨ ਸਾਦਕਾ ਤੇ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਰਹਿਨਮਾਈ ਤੇ ਸਾਰੇ ਕੰਮ ਇੱਕ ਇੱਕ ਕਰਕੇ ਹੋਏ ਜਾ ਰਹੇ ਕਿਉਂਕਿ ਨਵਾਂ ਜ਼ਿਲ੍ਹਾ ਨਵੇਂ ਜ਼ਿਲ੍ਹੇ ਦੇ ਵਿੱਚ ਨਵੀਆਂ ਇਮਾਰਤਾਂ ਦੀ ਜ਼ਰੂਰਤ ਆ ਜੋ ਇੱਕ ਇੱਕ ਕਰਕੇ ਜਲਦ ਬਣ ਰਹੀਆਂ ਨੇ ਮਲੇਰ ਕੋਟਲਾ ਤੋਂ ਕੈਂਪਫੋਰਮਨ ਗੌਰਵ ਖੁੱਲੇ ਦੇ ਨਾਲ ਸੁੱਖਾ ਖੇੜੀ ਵਾਲਾ